ਪੰਜਾਬ ਵਿੱਚ ਆਇਆ ਤਬਾਹਕੁਨ ਹੜ੍ਹਾਂ ਸਮੇਂ ਕਈ ਪੰਜਾਬੀ ਸੈਲੀਬ੍ਰਿਟੀਆਂ ਨੇ ਆਪਣੇ ਪੰਜਾਬ ਦੀ ਮਦਦ ਲਈ ਹੱਥ ਅੱਗੇ ਵਧਾਇਆ ਹੈ। ਇਹਨਾਂ ਕਲਾਕਾਰਾਂ ਨੇ ਨਾ ਸਿਰਫ ਆਰਥਿਕ ਸਹਾਇਤਾ ਦਿੱਤੀ, ਬਲਕਿ ਜ਼ਮੀਨੀ ਪੱਧਰ ਤੇ ਜਾ ਕੇ ਵੀ ਸੇਵਾ ਕੀਤੀ ਹੈ। ਇਹਨਾਂ ਕਲਾਕਾਰਾਂ ਵਿੱਚੋਂ ਹਨ diljit Dosanjh। Diljit Dosanjh ਦੀ ਟੀਮ, ਜਿਸ ਵਿੱਚ ਉਸ ਦੀ ਮੈਨੇਜਰ ਸੋਨਾਲੀ ਸਿੰਘ ਸ਼ਾਮਲ ਹੈ, ਅੰਮ੍ਰਿਤਸਰ ਪਹੁੰਚੀ ਹੈ ਅਤੇ ਰਾਹਤ ਸਮੱਗਰੀ ਤੇ ਜ਼ਰੂਰੀ ਵਸਤਾਂ ਦੇ ਨਾਲ ਮਦਦ ਕਰ ਰਹੀ ਹੈ। ਉਸ ਦੀ ਸਾਂਝ ਫਾਊਂਡੇਸ਼ਨ ਦੇ ਵਲੰਟੀਅਰ ਜ਼ਮੀਨ ਤੇ ਪ੍ਰਭਾਵਿਤ ਪਰਿਵਾਰਾਂ ਨੂੰ ਭੋਜਨ, ਦਵਾਈਆਂ ਅਤੇ ਆਸਰੇ ਦੀ ਸਹਾਇਤਾ ਵੰਡ ਰਹੇ ਹਨ। karan aujla। Karan Aujla ਨੇ ਲੁਧਿਆਣਾ ਸਥਿਤ NGO ਨੂੰ ਇੱਕ ਮੋਟਰ ਬੋਟ ਦਾਨ ਕੀਤੀ ਹੈ। ਇਸ 6 ਸੀਟਰ ਬੋਟ ਦੀ ਲਾਗਤ ਲਗਭਗ 3.5 ਲੱਖ ਰੁਪਏ ਹੈ। ਇਹ ਬੋਟ ਕਲਕੱਤਾ ਤੋਂ ਏਅਰਲਿਫਟ ਕਰਕੇ ਲਿਆਈ ਗਈ ਹੈ ਅਤੇ 600 ਕਿਲੋ ਤੱਕ ਵਜ਼ਨ ਚੁੱਕ ਸਕਦੀ ਹੈ। Gururandhawa। Gururandhawa ਨੇ ਡੇਰਾ ਬਾਬਾ ਨਾਨਕ ਅਤੇ ਤਰੋਵਾਲੀ ਪਿੰਡ ਵਿੱਚ ਰਾਹਤ ਕੈਂਪ ਲਗਾਇਆ ਹੈ। ਉਹ ਆਪਣੇ ਪਲੇਟਫਾਰਮ ਦਾ ਇਸਤੇਮਾਲ ਕਰਕੇ ਪ੍ਰਭਾਵਿਤ ਭਾਈਚਾਰਿਆਂ ਦੀ ਮਦਦ ਕਰ ਰਹੇ ਹਨ। ਗਿੱਪੀ ਗਰੇਵਾਲ। ਗਿੱਪੀ ਗਰੇਵਾਲ ਨੇ ਅਚਾਰਾਂ ਨਾਲ ਭਰਿਆ ਇੱਕ ਪੂਰਾ ਟਰੱਕ ਦਾਨ ਕੀਤਾ ਹੈ। ਇਹ ਅਚਾਰ ਗੁਰਦੁਆਰਿਆਂ ਵਿੱਚ ਲੰਗਰ ਬਣਾਉਣ ਲਈ ਵੱਡੀ ਮਾਤਰਾ ਵਿੱਚ ਲੋੜੀਂਦੇ ਹਨ। ਉਸਨੇ ਪਸ਼ੂਆਂ ਲਈ ਵੀ ਚਾਰਾ ਭੇਜਿਆ ਹੈ। ਸਤਿੰਦਰ ਸਰਤਾਜ। ਸਤਿੰਦਰ ਸਰਤਾਜ ਦੀ ਫਾਊਂਡੇਸ਼ਨ ਦੇ ਵਲੰਟੀਅਰ ਅਜਨਾਲੇ ਵਿੱਚ ਭੋਜਨ, ਸੁੱਕਾ ਰਾਸ਼ਨ ਅਤੇ ਜ਼ਰੂਰੀ ਵਸਤਾਂ ਦੀ ਸੇਵਾ ਕਰ ਰਹੇ ਹਨ। ਇਹ ਫਾਊਂਡੇਸ਼ਨ ਫਿਰੋਜ਼ਪੁਰ ਅਤੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਕੰਮ ਕਰ ਰਹੀ ਹੈ। jasbir jassi। Jasbir Jassi ਨੇ ਜ਼ਮੀਨੀ ਪੱਧਰ ਤੇ ਕੰਮ ਕੀਤਾ ਹੈ ਅਤੇ ਕਪਿਲ ਸ਼ਰਮਾ ਤੋਂ ਰਾਹਤ ਕਾਰਜਾਂ ਲਈ ਸਰੋਤ ਮੁਹੱਈਆ ਕਰਵਾਉਣ ਦਾ ਭਰੋਸਾ ਮਿਲਿਆ ਹੈ। gurdas maan। Gurdas ਮਾਨ ਨੇ ਆਪਣੇ ਵੱਲੋਂ 25 ਲੱਖ ਰੁਪਏ ਦੀ ਰਾਸ਼ੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦੇਣ ਦਾ ਐਲਾਨ ਕੀਤਾ ਹੈ। babbu maan ਅਤੇ Ranjit bawa। Babbu Maan ਨੇ ਆਪਣੇ ਵਿਨੀਪੈਗ ਕੈਨੇਡਾ ਸ਼ੋਅ ਦੀ ਪੂਰੀ ਆਮਦਨ ਰਾਹਤ ਕਾਰਜਾਂ ਨੂੰ ਦੇਣ ਦਾ ਐਲਾਨ ਕੀਤਾ ਹੈ। Ranjit bawa ਨੇ ਵੀ ਆਪਣੇ ਕੈਨੇਡਾ ਟੂਰ ਦੇ ਪਹਿਲੇ ਸ਼ੋਅ ਦੀ ਆਮਦਨ ਦਾਨ ਕਰਨ ਦਾ ਫੈਸਲਾ ਕੀਤਾ ਹੈ। inderjit nikku। Inderjit Nikku ਨੇ ਅਜਨਾਲਾ ਇਲਾਕੇ ਵਿੱਚ ਬੋਟ ਦੀ ਵਰਤੋਂ ਕਰਕੇ ਰਾਹਤ ਕਾਰਜਾਂ ਵਿੱਚ ਹਿੱਸਾ ਲਿਆ ਹੈ। jass bajwa। Jass Bajwa ਨੇ ਵੀ ਰਾਹਤ ਪ੍ਰਯਾਸਾਂ ਵਿੱਚ ਸ਼ਾਮਲ ਹੋ ਕੇ ਅਪੀਲ ਕੀਤੀ ਹੈ ਕਿ ਰਾਸ਼ਨ ਕਾਫੀ ਹੈ, ਪਰ ਪਸ਼ੂਆਂ ਦੇ ਚਾਰੇ ਦੀ ਲੋੜ ਹੈ। ਬਾਕੀ ਸੈਲੀਬ੍ਰਿਟੀਆਂ ਦਾ ਯੋਗਦਾਨ। Resham ਸਿੰਘ ਅਨਮੋਲ ਨੇ ਖਾਲਸਾ ਐਡ ਦੀ ਟੀਮ ਨਾਲ ਮਿਲ ਕੇ ਰਾਹਤ ਕਾਰਜਾਂ ਵਿੱਚ ਵੀ ਹਿੱਸਾ ਲਿਆ ਹੈ। ਲਵ ਗਿੱਲ ਵੀ ਇਸ ਟੀਮ ਵਿੱਚ ਸ਼ਾਮਿਲ ਹੋਇਆ ਹੈ। Sanjay Dutt ਭਾਰਤੀ ਫਿਲਮ ਇੰਡਸਟਰੀ ਦਾ ਪਹਿਲਾ ਵੱਡਾ ਕਲਾਕਾਰ ਬਣਿਆ ਹੈ, ਜਿਸ ਨੇ ਪੰਜਾਬ ਲਈ ਹੜ੍ਹਾਂ ਬਾਰੇ ਸਖਤ ਦੁੱਖ ਪ੍ਰਗਟ ਕੀਤਾ ਅਤੇ ਮਦਦ ਦਾ ਭਰੋਸਾ ਦਿੱਤਾ ਹੈ। nimrat khaira। Nimrat Khaira ਨੇ ਐਲਾਨ ਕੀਤਾ ਹੈ ਕਿ ਉਹ ਆਪਣੀ ਅਗਲੀ ਫਿਲਮ ਦੀ ਸਾਰੀ ਕਮਾਈ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਦਾਨ ਕਰ ਦੇਵੇਗੀ। ਇਹ ਸਾਰੇ ਕਲਾਕਾਰ ਅਜਨਾਲਾ, ਰਾਮਦਾਸ ਅਤੇ ਫਾਜ਼ਿਲਕਾ ਇਲਾਕਿਆਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਾਲਤ ਬਹੁਤ ਗੰਭੀਰ ਹਨ। ਇਹਨਾਂ ਦੇ ਯਤਨ ਨਾ ਸਿਰਫ ਤੁਰੰਤ ਰਾਹਤ ਮੁਹੱਈਆ ਕਰਵਾ ਰਹੇ ਹਨ, ਬਲਕਿ ਲੋਕਾਂ ਦੇ ਹੌਸਲੇ ਵੀ ਵਧਾ ਰਹੇ ਹਨ। ਇਹ ਸੈਲੀਬ੍ਰਿਟੀਆਂ ਨੇ ਸਿੱਧ ਕਰ ਦਿੱਤਾ ਹੈ ਕਿ ਅਸਲ ਕਲਾਕਾਰ ਉਹ ਹੁੰਦਾ ਹੈ ਕਿ ਜੋ ਮੁਸ਼ਕਲ ਵੇਲੇ ਆਪਣੇ ਲੋਕਾਂ ਦੇ ਨਾਲ ਖੜ੍ਹਾ ਹੁੰਦਾ ਹੈ। ਇਹਨਾਂ ਦੇ ਯੋਗਦਾਨ ਪੰਜਾਬੀਆਂ ਦੀ ਏਕਤਾ ਅਤੇ ਸੇਵਾ ਭਾਵਨਾ ਦਾ ਸਬੂਤ ਹਨ।